ਤੁਸੀਂ ਕਰ ਲਿਓ ਕੰਮ, ਨਾਲੇ ਵਧੀਆ ਚਾਹਾਂ ਪੀ ਲਿਓ। ਮੈਂ ਤਾਂ ਚੱਲੀ ਆਂ ਆਪਦੇ ਪੇਕੇ, ਫਿਰ ਤੁਹਾਨੂੰ ਪਤਾ ਵੀ ਲੱਗ ਜੂਗਾ।
ਜਾ ਨੀ ਵਗ ਜਾ, ਮੈਂ ਤਾਂ ਆਪ ਦੁੱਧ 'ਚ ਪੱਤੀ ਪਾ ਕੇ ਦਿਆ ਕਰੂੰ ਨਾ ਮੇਰੇ ਪੁੱਤ। ਦੇਖ ਲਾ, ਮਟਕ ਮਟਕ ਝਾੜੂ ਮਾਰਦੀ ਹੈਗੀ। ਇਹ ਕੋਈ ਕੰਮ ਕਰਨ ਵਾਲੇ ਤੇਰੇ ਤਰੀਕੇ ਨੇਗੇ? ਵੀ ਹੱਥ ਚਲਾ ਲਾ, ਵੀ ਤੇਰੇ ਹੱਥ ਤਾਂ ਨਹੀਂ ਦੁਖਦੇ ਹੈਗੇ? ਕਰਨ ਦੇ ਇਹਦੇ ਨਾਲ ਮੈਨੂੰ ਗੱਲ।
ਹਾਂਜੀ ਮੰਮੀ ਜੀ।
ਇਹ ਕਿਹੜੇ ਵੇਲੇ ਦੀ ਝਾੜੂ ਲਾਈ ਜਾਂਦੀ ਹੈਗੀ? ਇੱਥੇ ਹੀ ਮਾਰੀ ਜਾਂਦੀ ਆ ਹੱਥ ਜੇ। ਕੋਈ ਕੰਮ ਨੂੰ ਹੱਥ ਪਾ ਲਿਆ ਕਰ, ਛੇਤੀ ਕੰਮ ਨਿਬੇੜ ਲਿਆ ਕਰ।
ਮੰਮੀ ਜੀ, ਮੈਂ ਤਾਂ ਨੌਕਰਾਣੀ ਨਹੀਂ ਲੱਗੀ ਤੁਹਾਡੀ। ਇੰਨੀ ਫਿਕਰ ਹੈ ਤਾਂ ਆਪ ਕਰ ਲਿਆ ਕਰੋ ਕੰਮ। ਸਾਰਾ ਦਿਨ ਮੰਜੇ ਤੇ ਬੈਠੇ ਰਹਿੰਦੇ ਹੋ, ਮੈਂ ਕਰਦੀ ਤਾਂ ਹੈ ਨਾ ਕੰਮ।
ਕੰਮ ਕਰਨ ਵਾਸਤੇ ਹੀ ਲਿਆਂਦਾ ਤੈਨੂੰ, ਹੋਰ ਕਾਹਦੇ ਵਾਸਤੇ ਲਿਆਂਦਾਗਾ? ਮੇਰੀ ਗੱਲ ਸੁਣ ਲੈ, ਮੁੰਡੇ ਨੇ ਆਉਣਾ ਰੋਟੀ ਖਾਣ, ਰੋਟੀ ਟੁੱਕ ਬਣਾ ਲਾ ਨਾ, ਇਹਨਾਂ ਲੀੜੇ ਧੋਣ ਵਾਲੇ ਪਏ ਨੇਗੇ।
ਇੰਨੀ ਫਿਕਰ ਆ ਨਾ ਤੁਹਾਨੂੰ ਮੁੰਡੇ ਦੀ ਤਾਂ ਆਪੇ ਰੋਟੀ ਬਣਾ ਦਿਓ, ਮੈਂ ਤਾਂ ਆਪਦਾ ਕੰਮ ਨਿਬੇੜ ਕੇ ਫੇਰ ਰੋਟੀ ਬਣਾਉਂਗੀ।
ਫੇਰ ਰੋਟੀ ਬਣਾਵੇਂਗੀ? ਐਂ ਕਿਵੇਂ ਗੱਲ ਚੱਲੂ ਭਾਈ?
ਜਿੰਨੇ ਟਾਈਮ 'ਚ ਤੁਸੀਂ ਮੇਰੇ ਤੇ ਆਰਡਰ ਮਾਰਦੇ ਹੋ ਨਾ, ਓਨੇ ਚਿਰ 'ਚ ਤਾਂ ਕੰਮ ਕਰਕੇ ਰੱਖ ਦੋ ਤੁਸੀਂ।
ਨਾ ਕੰਮ ਤੂੰ ਨਹੀਂ ਕਰੇਗੀ, ਦੱਸ ਹੋਰ ਕੌਣ ਕਰੂਗਾ?
ਮੰਮੀ, ਉਹ ਕੀ ਝੱਜੂ ਭਰ ਗਿਆ ਤੁਸੀਂ ਨੇ? ਉਹ ਗਲੀ 'ਚ ਸੁਣਦੇ ਹੋ ਮਾਰੇ ਤੁਸੀਂ, ਲੋਕ ਜਾਂਦੇ ਹੋ ਦੇਖਦੇ ਨਹੀਂ, ਪਤਾ ਨੀ ਕੀ ਹੋ ਰਿਹਾ ਇਹਨਾਂ ਦੇ ਘਰੇ।
ਹੋਣਾ ਕੀ ਹੈ, ਇਹਨੂੰ ਸਮਝਾ ਦਿਆ ਕਰ ਮਾੜਾ ਮੋਟਾ। ਨੌ ਵਜੇ ਤਾਂ ਊਂ ਉੱਠਦੀ ਹੈਗੀ, ਫਿਰ ਇਹ ਤੋਂ ਕੰਮ ਨਹੀਂ ਨਿਬੜਦੇ, ਖੁੱਡਾ ਰੜੀ ਜਾਂਦਾ ਸਾਡਾ ਤਾਂ।
ਉਹ ਮਾਂ ਕਰੀ ਤਾਂ ਜਾਂਦੀ ਆ ਹੁਣ, ਸਮਝ ਤਾਂ ਜਾਂਦੀ ਆ ਕੰਮ।
ਮੈਂ ਦਸ ਵਜੇ ਪਏ ਨੇ, ਰੋਟੀ ਟੁੱਕ ਦਾ ਟਾਈਮ ਆ ਕਿ ਹੁਣ ਝਾੜੂ ਪੋਚਿਆਂ ਦਾ ਟਾਈਮ ਆ?
ਉਹ ਚੱਲ ਕੋਈ ਨਾ ਮਾਂ, ਲੋਕ ਨਾ ਸਾ ਉੱਠ ਕੇ ਚੱਲ ਅੰਦਰ ਚਲੋ ਤੁਸੀਂ, ਤੂੰ ਵੀ ਚੱਲੋ ਅੰਦਰ। ਚੱਲ ਅਰਸ਼, ਤੂੰ ਆਇਆ ਕਰ, ਮੇਰੇ ਲਈ ਚਾਹ ਬਣਾ ਕੇ ਦੇ, ਠੀਕ ਆ?
ਮੈਨੂੰ ਹੀ ਕਿਹਾ ਕਰੋ, ਆਪਦੀ ਮਾਂ ਨੂੰ ਨਾ ਕਿਹੋ ਕਦੇ ਕੁਛ।
ਉਹ ਚੱਲ ਮਾਂ, ਤੂੰ ਵੀ ਚੱਲ ਅੰਦਰ ਬੈਠ।
ਇਹਨੂੰ ਨਾ ਕਿਹਾ ਕਰ, ਮੈਨੂੰ ਹੀ ਕਿਹਾ ਕਰ।
ਉਹ ਮੈਂ ਤਾਂ ਕਿਸੇ ਨੂੰ ਨਹੀਂ ਕਹਿੰਦਾ ਹੈਗਾ, ਚਲੋ ਤੁਸੀਂ ਕੰਮ ਕਰੋ। ਉਹ ਲਿਆ ਚਾਹ ਹੁਣ।
ਆ ਲਓ ਚਾਹ।
ਚਾਹ ਬਣਾਈ ਕੀ ਕਿਤੇ ਅੱਧਾ ਘੰਟਾ ਲਾਤਾ।
ਚਾਹ ਦਾ ਤਾਂ ਪਤਾ ਨਹੀਂ, ਤੁਸੀਂ ਮੇਰੀ ਗੱਲ ਸੁਣੋ।
ਹਾਂ।
ਆਪਦੀ ਮਾਂ ਨੂੰ ਸਮਝਾ ਦਿਓ, ਜੇ ਮੇਰੇ ਤੋਂ ਕੰਮ ਕਰਾਉਣਾ ਹੁੰਦਾ ਨਾ, ਪਿਆਰ ਨਾਲ ਕਰਾ ਲਿਆ ਕਰੇ, ਗੱਲ-ਗੱਲ ਤੇ ਨੁਕਤਾ ਚੀਨੀਆਂ ਨਾ ਕਰਿਆ ਕਰੇ।
ਨਾ ਮੇਰੀ ਗੱਲ ਸੁਣ, ਮਾਂ ਨੁਕਤਾ ਚੀਨੀਆਂ ਕਿਉਂ ਕਰੂਗੀ ਜੇ ਤੂੰ ਟਾਈਮ ਸਿਰ ਉੱਠ ਕੇ ਸਾਰਾ ਕੰਮ ਕਰ ਲਿਆ ਕਰੇ?
ਤੇ ਕੰਮ ਕਰਦਾ ਕੌਣ ਹੈ? ਤੁਹਾਡੀ ਮਾਂ ਕਰਦੀ ਹੈ ਹੋਰ?
ਉਹ ਵੀ ਤਾਂ ਕੰਮ ਕਰਦੂ ਹੀ ਆ, ਉਹ ਕਿਹੜਾ ਟਿਕ ਕੇ ਬਹਿੰਦੀ, ਸਾਰਾ ਦਿਨ ਕੰਮ ਕਰੀ ਜਾਂਦੀ ਹੁੰਦੀ ਹੈਗੀ ਉਹ।
ਉਹ ਕਦੋਂ ਕਰਦੀ ਹੈ ਕੰਮ? ਸਾਰਾ ਦਿਨ ਮੈਨੂੰ ਲੱਗੀ ਰਹਿੰਦੀ ਹੈ, ਆਹ ਕਰ ਲਾ, ਉਹ ਕਰ ਲਾ। ਉਹਨੂੰ ਨਾ ਕਦੇ ਕੁਛ ਕਿਹੋ, ਮੇਰੇ ਤੇ ਨ- ਗਲਤੀ ਕੱਢਿਓ ਤੁਸੀਂ ਜਿਹੜੀ ਕਿਹੜੀ।
ਓਏ ਉਹਨੂੰ ਮੈਂ ਕੀ ਕਹਾਂ, ਮੇਰੀ ਮਾਂ ਗੀ ਉਹ।
ਫਿਰ ਮੈਂ ਵੀ ਤਾਂ ਕੁਛ ਲੱਗਦੀ ਆ ਤੁਹਾਡੀ।
ਉਹ ਯਾਰ ਤੂੰ ਕੰਮ ਕਰ, ਠੀਕ ਆ, ਜਾ ਕੇ ਹੁਣ ਵੀ ਤੂੰ। ਮੈਂ ਜਾ ਕੇ ਆਉਣਾ ਹੈਗਾ।
ਮੈਂ ਤਾਂ ਆਪੇ ਕੰਮ ਕਰਨਾ ਹੀ ਹੈ, ਉਹਦੀ ਗਲਤੀ ਨਾ ਕੱਢਿਓ ਕਦੇ ਤੁਸੀਂ।
ਇਹ ਗਲਤੀ ਨਾ ਕੱਢੀ ਉਹਨਾਂ ਨੇ ਹੋਰ।
ਨੀ ਹਰਸ, ਨੀ ਮੈਨੂੰ ਵੀ ਦੇ ਦੇ ਘੁੱਟ ਚਾਹ ਦੀ।
ਹਾਂਜੀ ਮੰਮੀ ਜੀ, ਲਿਆਈ।
ਆ ਲਓ ਚਾਹ।
ਨੀ ਆ ਚਾਹ ਕੀ ਕਿ ਕੀ ਆ? ਕੱਚੀ ਲੱਸੀ ਬਣਾ ਕੇ ਮੱਥੇ ਮਾਰਦੀ ਹੈਗੀ।
ਮੰਮੀ ਜੀ, ਚਾਹ ਹੀ ਬਣਾਈ ਐ, ਸਾਰਿਆਂ ਨੇ ਇਹੋ ਜਿਹੀ ਪੀਤੀ ਐ। ਜੇ ਤੁਹਾਨੂੰ ਬਾਹਲੀ ਚੰਗੀ ਚਾਹ ਪੀਣੀ ਪਸੰਦ ਹੈ ਤਾਂ ਆਪਦੀ ਆਪੇ ਬਣਾ ਲਿਆ ਕਰੋ, ਨਾਲੇ ਮੰਜੇ ਤੋਂ ਉੱਠ ਕੇ ਦੋ ਕੰਮ ਕਰ ਲਓਗੇ।
ਨੀ ਆ ਚਾਹ ਕੀ ਕੋਈ ਦੋ ਤਿੰਨ ਕਿਲੋ ਦੁੱਧ ਲੈਨੇ ਆ, ਕੱਲੀ ਤੱਤਾ ਕਰ ਕਰ ਪੀ ਜੰਨੀ ਹੈਗੀ। ਮੇਰੇ ਵਾਰੀ ਆ ਡੁੱਕਰ ਪਾਣੀ ਬਣ ਜਾਂਦਾਗਾ।
ਤੁਹਾਨੂੰ ਤਾਂ ਮੈਂ ਹੀ ਮਾੜੀ ਲੱਗਦੀ ਐ। ਐਂ ਕਰੋ, ਤੁਸੀਂ ਕਰ ਲਿਓ ਕੰਮ, ਨਾਲੇ ਵਧੀਆ ਚਾਹਾਂ ਪੀ ਲਿਓ। ਮੈਂ ਤਾਂ ਚੱਲੀ ਆਂ ਆਪਦੇ ਪੇਕੇ, ਫਿਰ ਤੁਹਾਨੂੰ ਪਤਾ ਵੀ ਲੱਗ ਜੂਗਾ।
ਜਾ ਨੀ ਵਗ ਜਾ, ਮੈਂ ਤਾਂ ਆਪ ਦੁੱਧ 'ਚ ਪੱਤੀ ਪਾ ਕੇ ਦਿਆ ਕਰੂ ਮੈਂ ਮੇਰੇ ਪੁੱਤ ਨੂੰ। ਬਥੇਰੀਆਂ ਚਾਹਾਂ ਬਣਾਈਆਂ ਨੇ ਮੈਂ।
ਕੋਈ ਗੱਲ ਨਹੀਂ, ਜਦੋਂ ਬਣਾਉਣੀ ਪਈ ਫੇਰ ਪਤਾ ਲੱਗੂ। ਹੁਣ ਤਾਂ ਮੰਜੇ ਤੇ ਬੈਠੇ ਤੁਸੀਂ ਮਾਰਦੇ ਰਹਿੰਦੇ ਹੋ ਹੁਕਮ ਮੈਨੂੰ।
ਕੁੱਟ ਚਾਹ ਦੀ ਬਣਾਉਣੀ ਹੁੰਦੀ ਆ, ਵੀਹ ਗੱਲਾਂ ਸੁਣਾ ਕੇ ਜਾਂਦੀ ਆ। ਮੇਰੇ ਵਾਰੀ ਤਾਂ ਡੁੱਕਰ ਪਾਣੀ ਬਣਾ ਕੇ ਪਿਆ ਦਿੰਦੀ ਹੈਗੀ। ਚੱਜ ਦੀ ਚਾਹ ਕਰ ਲੈ ਬੰਦਾ। ਆ ਵਿਚੋਲੇ ਦਾ ਵੀ ਉਦੋਂ ਬੇੜਾ ਬਹਿ ਗਿਆ, ਨਹੀਂ ਆਏ ਕਹਿੰਦੇ ਸੀ ਉਦੋਂ ਤਾਂ ਆ ਕਿ ਕੁੜੀ ਬਲਾਈ ਕੰਮ ਕਰਦੀ ਆ, ਕੁੜੀ ਆਏ ਕਰਦੀ ਹੈਗੀ। ਆਏ ਨਹੀਂ ਪਤਾ ਆਪਦੀ ਉਂਗਲ ਪੀਲੀ ਕਰਾਉਣ ਦੇ ਮਾਰੇ ਨੇ ਸੌ ਗੱਪ ਸੜੱਪ ਮਾਰੇ ਨੇ, ਕਿੱਥੇ ਕੁੱਡਰ ਪੱਲੇ ਪਾਈ ਹੈਗੀ। ਪੀ ਲਾ ਤੂੰ ਹੀ ਚਾਹ।
ਹਰਸ਼, ਆ ਤੂੰ ਕਿੱਧਰ ਪੈ ਗਿਆ ਕਰੀ ਨੇ ਕੱਪੜਿਆਂ ਦੀ?
ਸੁਖ, ਮੈਂ ਚੱਲੀ ਆਂ ਆਪਦੇ ਪੇਕੀ।
ਕਿ ਪੇਕੇ ਹੀ ਕਰ ਰਹੀਆਂ ਨਹੀਂ ਆ, ਕੀ ਗੱਲ ਹੋਈ?
ਮੇਰੇ ਤੋਂ ਨਹੀਂ ਤੁਹਾਡਾ ਨਿੱਤ ਦਾ ਕੰਜਰ ਕਲੇਸ਼ ਸਹਿਆ ਜਾਂਦਾਗਾ। ਜੇ ਤੁਹਾਨੂੰ ਮਾਂ ਪੁੱਤ ਨੂੰ ਦੋਵਾਂ ਨੂੰ ਪਕਾ ਕੇ ਖਾਣੀਆਂ ਪਈਆਂ ਨਾ, ਫੇਰ ਪਤਾ ਲੱਗੂਗਾ।
ਓਏ ਹੋਇਆ ਕੀ ਆ, ਗੱਲ ਵੀ ਦੱਸ ਮੈਨੂੰ।
ਗੱਲ ਕੀ ਹੋਣੀ ਐ, ਤੁਹਾਡੀ ਮਾਂ ਐ, ਜਿਹੜਾ ਕੰਮ ਕਰ ਲੈਣੀ ਐ ਉਸੇ ਦੀ ਨੁਕਸ ਕੱਢਣ ਲੱਗ ਜਾਂਦੀ ਐ, ਕਿ ਮੈਂ ਕੁੱਡਰ ਤੁਰੀ ਫਿਰਦੀ ਐ।
ਆਹੋ, ਤੈਨੂੰ ਤਾਂ ਬਹਾਨਾ ਚਾਹੀਦਾ ਸੀ ਬਸ ਹਨਾ, ਬਹਾਨਾ ਤੈਨੂੰ ਮਿਲ ਗਿਆ।
ਉਹਨੂੰ ਨਾ ਕਦੇ ਕੁਛ ਕਿਹੋ, ਮੇਰੇ ਤੇ ਆ ਕੇ ਤਿੰਗੜਨ ਲੱਗ ਜਾਇਆ ਕਰੋ ਤੁਸੀਂ।
ਓ ਯਾਰ, ਨਾ ਤਾਂ ਮੈਂ ਤੈਨੂੰ ਕੁਝ ਕਹਿ ਸਕਦਾ, ਨਾ ਮਾਂ ਨੂੰ ਕੁਝ ਕਹਿ ਸਕਦਾ।
ਮੈਨੂੰ ਤਾਂ ਬਹੁਤ ਕੁਝ ਕਹਿ ਸਕਦੇ ਹੋ, ਆਪਦੀ ਮਾਂ ਨੂੰ ਨਹੀਂ ਕੁਛ ਕਹਿ ਸਕਦੇ ਤੁਸੀਂ।
ਐਂ ਕਰਦਾ ਮੈਂ ਹੀ ਘਰ ਛੱਡ ਦਿੰਦਾ ਫਿਰ।
ਆਖਰ ਚ ਆਹ ਗੱਲਾਂ ਤੁਹਾਡੇ ਕੋਲੇ, ਮੇਰਾ ਕੰਮ ਕਰੇ ਤਾਂ ਦਿਖਦਾ ਨਹੀਂ ਤੁਹਾਨੂੰ।
ਚੱਲ ਤੂੰ ਮੇਰੀ ਗੱਲ ਸੁਣ, ਕੋਈ ਪੇਕੇ ਬੁੱਕੇ ਨਹੀਂ ਜਾਣਾ, ਠੀਕ ਆ? ਆਪਦੇ ਕੱਪੜੇ ਕੱਢ ਬੈਗ ਚੋਂ, ਠੀਕ ਆ? ਚੁੱਪ ਕਰਕੇ ਕੰਮ ਕਰ। ਤੇ ਬਾਕੀ ਰਹੀ ਮਾਂ ਦੀ ਗੱਲ, ਮਾਂ ਨਾਲ ਗੱਲ ਮੈਂ ਕਰਦਾ ਜਾ ਕੇ, ਠੀਕ ਆ? ਮਾਂ, ਆਹ ਕੀ ਗੱਲ ਆ ਗਈ? ਜਦੋਂ ਮਾੜਾ ਜਿਹਾ ਵੀ ਮੈਂ ਖੇਤ ਜਾਨਾ ਗਾ, ਥੋੜਾ ਉਹਦੀ ਕੁੱਤੀ ਅਗਲਾ ਸ਼ੁਰੂ ਹੋ ਜਾਂਦਾ ਗਾ, ਉਹਦੀ ਲੜ ਪਾਨੀ ਹੋਈ ਆ।
ਅੱਛਾ, ਮੈਂ ਲੜਦੀ ਦਿਖਦੀ ਆ, ਆਪਦੀ ਤੀਵੀਂ ਨਹੀਂ ਦਿਖਦੀ। ਪਤਾ ਜਦੋਂ ਉਹਨੂੰ ਮੈਂ ਕਹਿਤਾ ਵੀ ਮੈਨੂੰ ਚਾਹ ਦੀ ਘੁੱਟ ਫੜਾ ਦੇ, ਠੰਡੀ ਚਾਹ ਮੇਰੇ ਮੱਥੇ ਮਾਰੀ। ਕੱਲਾ ਘਰ 'ਚ ਆਪਣੇ ਰੋਟੀ ਟੁੱਕੀ ਆ ਤੇ ਚਾਹ ਪਾਣੀ ਆ ਜਾਂ ਕੱਪੜਾ ਲੀੜਾ ਧੋਣਾ, ਹੋਰ ਤਾਂ ਦੂਜਾ ਕੋਈ ਕੰਮ ਨਹੀਂ ਹੈਗਾ। ਇੰਨਾ ਵੀ ਨਾ ਰੋਟੀ ਟੁੱਕ ਵੀ ਨਹੀਂ ਟਾਈਮ ਸਿਰ ਦੇ ਸਕਦਾ। ਹੋਰ ਦੱਸ ਆਪਣੇ ਕਿੰਨਾ ਕੁ ਕਮਾਂਦੜਾਗਾ। ਸਾਰਾ ਦਿਨ ਜਦੋਂ ਦੇਖ ਅੰਦਰ ਬੜੀ ਬੈਠੀ ਰਹਿੰਦੀ ਹੈਗੀ। ਮੇਰੀ ਗੱਲ ਸੁਣ, ਕੱਲਾ ਆਪਣੇ ਕੱਪੜਾ ਲੀੜਾ ਧੋਣ ਵਾਲੀ ਹੁੰਦਾ, ਹੋਰ ਦੱਸ ਆਪਣੇ ਕਿੰਨਾ ਕੁ ਕਮਾਂਦੜਾਗਾ। ਜਦੋਂ ਦੇਖ ਆ ਜੰਨਾ ਤੂੰ, ਉਹਦੀ ਕੰਨ ਭਰ ਦਿੰਦੀ ਆ ਉਹ ਅੰਦਰ।
ਨਾ ਮੰਮੀ ਜੀ, ਮੈਂ ਇਹਨਾਂ ਦੇ ਕਿਹੜੇ ਕੰਨ ਭਰਤੇ?
ਨੀ ਬੈਠੀ ਰਹਿ, ਮੈਨੂੰ ਪਤਾ ਹੀ ਆ ਜਿਹੜਾ ਕੁਛ ਤੂੰ ਕਰਦੀ ਫਿਰਦੀ ਆ।
ਕੀ ਪਤਾ ਤੁਹਾਨੂੰ, ਜੇ ਇੰਨੀ ਦੁਖੀ ਆ ਨਾ ਤੁਸੀਂ ਮੇਰੇ ਤੋਂ, ਤਾਂ ਆਪਦੀ ਕੰਮ ਵਾਲੀ ਲਾ ਲਓ, ਨਾਲੇ ਥੋੜਾ ਟਾਈਮ ਸਿਰ ਕੰਮ ਕਰ ਜਿਆ ਕਰੂਗੀ।
ਨੀ ਤੈਨੂੰ ਵਿਆਹ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ? ਸੀਸਾ ਦਾ ਕੱਲਾ ਤੈਨੂੰ ਦੇਖਣ ਵਾਸਤੇ ਲਿਆਂਦਾਗਾ?
ਅੱਛਾ, ਮੈਂ ਤੁਹਾਡੀ ਨੌਕਰਾਣੀ ਲੱਗੀ ਹੋਈ ਆ ਇੱਥੇ?
ਮੈਨੂੰ ਪਤਾ ਹੀ ਆ ਤੂੰ ਨੌਕਰਾਨੀ ਨਹੀਂ, ਸਾਨੂੰ ਨੌਕਰ ਲਾ ਲਾ।
ਓਏ ਮਾਂ, ਚੁੱਪ ਕਰ ਜਾ, ਕਿਉਂ ਲੋਕ ਹਸਾਏ ਨੇ? ਤੂੰ ਸਿਆਣੇ, ਤੂੰ ਚੁੱਪ ਕਰ ਜਾ। ਦੋਨੇ ਮੂਰਖ ਬਣੀਆਂ ਬੈਠੀਆਂ। ਨਾਲੇ ਮੇਰੀ ਗੱਲ ਸੁਣ, ਜੇ ਘਰ ਚ ਇੱਕ ਜਾਣਾ ਮਾੜਾ ਹੁੰਦਾਗਾ, ਸਾਰੇ ਥੋੜੀ ਮਾੜੇ ਬਣ ਜਾਂਦੇ ਨੇ। ਹੁਣ ਜੇ ਉਹ ਨਹੀਂ ਗੱਲ ਮੰਨਦੀ ਤੇਰੀ ਤੇ ਤੂੰ ਚੁੱਪ ਕਰ ਜਾ।
ਸੁਖ, ਮੇਰੀ ਗੱਲ ਸੁਣੋ, ਟਾਈਮ ਸਿਰ ਕੰਮ ਕਰਦੀ ਐ, ਜੇ ਦੋ ਦਿਨ ਲੇਟ ਹੋ ਗਈ ਕੰਮ ਤੋਂ ਤਾਂ ਕੀ ਹੋ ਗਿਆ? ਟਾਈਮ ਟੂ ਟਾਈਮ ਰੋਟੀ ਤਾਂ ਮਿਲੀ ਜਾਣਾ ਇਹਨਾਂ ਨੂੰ।
ਇਹਨੇ ਮੈਨੂੰ ਕਿੱਦੇ ਰੋਟੀ ਟੁੱਕ ਦਿੱਤਾ? ਚਾਹ ਮੈਨੂੰ ਅੱਜ ਫੜਾਈ ਜਮਾ ਠੰਡੀ ਬੱਬਲ ਬੱਤੀ। ਉਸ ਦੀ ਚਾਹ ਪੀਨੇ ਆਪਾਂ, ਤਿੰਨ ਕਿਲੋ ਦੁੱਧ ਲੈਨੇ ਆ, ਥੋੜਾ ਨਹੀਂ ਘਣਾ ਨਹੀਂ।
ਹਰਸ਼, ਜੋ ਤੈਨੂੰ ਮਾਂ ਕੰਮ ਨੂੰ ਕਹਿੰਦੀ ਆ, ਤੂੰ ਦੀ ਗੱਲ ਮੰਨਦੀ ਕਿਉਂ ਨਹੀਂ ਗੀ?
ਮੰਨਦੀ ਆ, ਮੈਂ ਸਾਰੀਆਂ ਗੱਲਾਂ ਹੀ ਮੰਨਦੀ ਆ, ਟਾਈਮ ਸਿਰ ਕੰਮ ਕਰਦੀ ਆ ਸਾਰਾ। ਇਹਨੂੰ ਨਹੀਂ ਪਤਾ ਨਹੀਂ ਕਿੱਥੇ ਮੈਂ ਮਾੜੀ ਲੱਗਦੀ ਆ।
ਮਾਂ, ਮੇਰੀ ਗੱਲ ਸੁਣ, ਸਿਆਣੇ ਸੱਚ ਕਹਿੰਦੇ ਨੇ, ਜਿਹੜੇ ਘਰ 'ਚ ਸਾਰਾ ਦਿਨ ਕਲੇਸ਼ ਰਹਿੰਦਾ ਨਾ, ਉਹ ਘਰ ਕਦੇ ਅੱਗੇ ਨਹੀਂ ਵੱਧਦਾ। ਤੂੰ ਤਾਂ ਸਿਆਣੀ ਆ, ਮਾੜਾ ਮੋਟਾ ਤੂੰ ਤਾਂ ਸਮਝ ਲੈ, ਉਹ ਤਾਂ ਨਹੀਂ ਸਮਝਦੀ ਕੁਛ।
ਭਈ ਦੇਖ, ਕੰਮ ਨੂੰ ਤਾਂ ਮੈਂ ਕਹੂੰਗੀ, ਸਿਆਣਾ ਬੰਦਾ ਤਾਂ ਟੋਕ ਟਕਾਈਆ ਕਰੂਗਾ ਤਾਂ ਕੋਈ ਕੰਮ ਨੂੰ ਵੀ ਹੱਥ ਪਾਊਗੀ। ਆਏ ਥੋੜੀ ਆ ਵੀ ਇਹਦੀ ਚੌਧਰ ਚੱਲੂਗੀ।
ਪਰ ਮੈਂ ਦੱਸ ਕਿਹਨੂੰ ਕਹਾਂ? ਤਾਂ ਮੈਂ ਤੈਨੂੰ ਕੁਝ ਕਹਿ ਸਕਦਾ ਨਾ ਉਹਨੂੰ ਕੁਝ ਕਹਿ ਸਕਦਾ। ਉਹ ਕਹਿੰਦੀ ਮੈਂ ਕੰਮ ਸਾਰਾ ਕਰਦੀ ਆ, ਦੱਸ ਮੈਂ ਕਿੱਧਰ ਜਾਵਾਂ? ਮੈਂ ਤਾਂ ਇਹ ਕਰਾਂ ਘਰ ਛੱਡ ਕੇ ਭੱਜਾਂ ਮੈਂ? ਉਹ ਮਾਂ, ਆਹ ਬੱਲੇ ਤੁਹਾਡੇ ਮੂਹਰੇ ਹੱਥ, ਅੱਜ ਤਾਂ ਜਿਹੜਾ ਕੁਝ ਹੋ ਗਿਆ ਸੋ ਹੋ ਗਿਆ, ਪਰ ਅੱਜ ਤੋਂ ਬਾਅਦ ਮੈਨੂੰ ਇਸ ਘਰ 'ਚ ਕਲੇਸ਼ ਨਹੀਂ ਚਾਹੀਦਾ, ਠੀਕ ਆ?
ਹੈਲੋ,
ਹੈਲ
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਵਧੀਆ ਮੰਮੀ, ਤੁਸੀਂ ਦੱਸੋ?
ਠੀਕ ਹੈ ਠੀਕ ਹੈ ਧੀਏ, ਮੈਂ ਤਾਂ
ਹੋਰ ਭਾਬੀ ਹੋਰੀ ਕਿਵੇਂ ਆ ਮੰਮੀ?
ਨੀ ਧੀਏ, ਭਾਬੀ ਦੇ ਕੇ ਗੋਲਾ ਵੱਜਿਆਗਾ, ਚੰਗੀ ਭਲੀ ਹੈਗੀ ਆ।
ਚਲੋ ਮੰਮੀ ਕੋਈ ਨਾ, ਹੋਰ ਦੱਸੋ?
ਹੋਰ ਤਾਂ ਪੁੱਤ ਠੀਕ ਹੈਗਾ, ਤੂੰ ਸੁਣਾ, ਤੇਰੇ ਸਾਰੇ ਇੱਥੇ ਸਹੁਰੇ ਠੀਕ ਨੇ?
ਹਾਂ ਮੰਮੀ, ਵਧੀਆ।
ਚੱਲ ਪੁੱਤ, ਸੁੱਖੀ ਸਾਂਦੀ ਵਧੀਆ ਹੀ ਰਹਿਣ। ਧੀ, ਤੂੰ ਕਿਵੇਂ ਲਾਇਆ ਅੱਜ ਸਵੇਰੇ ਸਵੇਰੇ ਫੋਨ?
ਬਸ ਮੰਮੀ ਊਂ ਹੀ ਲਾ ਲਿਆ ਸੀਗਾ, ਮੈਨੂੰ ਥੋੜੀ ਯਾਦ ਜੀ ਆਈ ਜਾਂਦੀ ਸੀ, ਮੈਂ ਮੰਮੀ ਨਾਲ ਗੱਲ ਕਰਦੀ ਹਾਂ।
ਠੀਕ ਆ ਪੁੱਤ, ਤੂੰ ਆ ਜਾ, ਮਿਲ ਜਾ ਇੱਕ ਦਿਨ ਆ ਕੇ।
ਹਾਂ ਮੰਮੀ, ਅੱਜ ਆਉਂਗੀ ਮੈਂ, ਤਾਂ ਹੀ ਤੁਹਾਨੂੰ ਦੱਸਣ ਲਈ ਫੋਨ ਲਾਇਆ ਸੀਗਾ।
ਠੀਕ ਹੈ ਠੀਕ ਹੈ, ਚੰਗਾ ਪੁੱਤ। ਕਿੰਨੇ ਕੁ ਵਜੇ ਤੁਰਨਾਗਾ?
ਬਸ ਮੰਮੀ, ਥੋੜੇ ਟਾਈਮ ਨੂੰ ਤੁਰਦੇ ਹਾਂ ਅਸੀਂ।
ਓਕੇ ਪੁੱਤ, ਠੀਕ ਆ। ਲੈ ਮੇਰੀ ਧੀ ਆਊਗੀ, ਕੋਈ ਚੱਜ ਦੀ ਦਾਲ ਸਬਜ਼ੀ ਬਣਾ ਲੈਂਦੀ ਆ। ਕਿਹੜਾ ਵੇਲਾ ਹੋਇਆਗਾ, ਗੋਡੇ ਗੋਡੇ ਦਿਨ ਚੜਿਆਗਾ, ਹਲੇ ਤੱਕ ਨਹੀਂ ਉੱਠੀ ਹੈਗੀ। ਆਪ ਤਾਂ ਉੱਠਣਾ ਨਹੀਂ, ਉਹਨੂੰ ਵੀ ਨਹੀਂ ਪਤੰਦਰ ਨੂੰ ਉਠਾਉਂਦੀ ਹੈਗੀ। ਮੈਂ ਦੇਖਾਂ ਬੋਲ ਮਾਰ ਕੇ ਵੀ ਭਾਈ ਉੱਠ ਖੜ, ਗੋਡੇ ਗੋਡੇ ਦਿਨ ਚੜਿਆ ਆ, ਹਲੇ ਤੱਕ ਨਹੀਂ ਉੱਠੀ ਹੈਗੀ। ਵੀ ਮਾੜਾ ਮੋਟਾ ਬਾਹਰ ਨਿਕਲ ਲਾ, ਫਿਰ ਬਾਰਾਂ ਵਜੇ ਤੱਕ ਕੰਮ ਨਹੀਂ ਨਿਬੜਦੇ ਹੈਗੇ। ਦੇਖਦੀ ਆ, ਮੈਂ ਆਪ ਹੀ ਉੱਠ ਕੇ ਬੋਲ ਹੀ ਮਾਰ ਦਿੰਨੀ ਆ।
ਸੁੱਖ ਬੇ ਭਾਈ ਉੱਠ ਖੜੋ, ਗੋਡੇ ਗੋਡੇ ਦਿਨ ਚੜਿਆ ਆ। ਇਹਦੇ ਮਾਰ ਦਿਆ ਕਰ ਹੁੱਜ, ਸੁਨੇਹਾ ਉੱਠ ਖੜਿਆ ਕਰੂ। ਕੋਈ ਅੰਦਰੋਂ ਜਵਾਬ ਵੀ ਨਹੀਂ ਦਿੰਦੇ, ਐਡੇ ਬੇਸ਼ਰਮ ਹੋ ਰਹੇ ਨੇ।
ਹਾਂ ਮਾਂ, ਕਿਵੇਂ ਰੌਲਾ ਪਾਈ ਜਾਂਦੀ ਸੀ?
ਤੇ ਭਾਈ ਟਾਈਮ ਨਾਲ ਉੱਠ ਖੜਿਆ ਕਰੋ, ਐਡਾ ਐਡਾ ਦਿਨ ਚੜਿਆ ਪਿਆਗਾ, ਮਾੜੀ ਮੋਟੀ ਸੰਗ ਸ਼ਰਮ ਕਰ ਲਿਆ ਕਰੋ।
ਉਹ ਮਾਂ, ਜਿਹੜਾ ਦੋਸਤ ਨਹੀਂ ਜਗਮੀਤ, ਜਿਹੜਾ ਕੈਨੇਡਾ ਗਿਆ ਹੋਇਆ ਹੈਗਾ, ਰਾਤ ਉਹਦਾ ਫੋਨ ਆ ਗਿਆ ਸੀਗਾ, ਦੋ ਤਿੰਨ ਘੰਟੇ ਗੱਲਾਂ ਕਰੀ ਗਿਆ ਮੇਰੇ ਨਾਲ, ਤਾਂ ਕਰਕੇ ਲੇਟ ਹੋ ਗਿਆ ਸੀਗਾ, ਪੈਣ ਲੱਗਿਆ ਮੇਰਾ ਤਾਂ।
ਫਿਰ ਤੂੰ ਕਹੇਂਗਾ ਕਿ ਮੇਰੇ ਘਰ ਵਾਲੀ ਨੂੰ ਬੋਲਦੀ ਹੈਗੀ, ਫਿਰ ਕਹਿ ਦਿੰਦਾ ਘਰੇ ਕਲੇਸ਼ ਪਾ ਕੇ ਬਹਿ ਗਏ। ਵੀ ਭਾਈ ਤੇਰੀ ਭੈਣ ਨੇ ਆਉਣਾਗਾ, ਤੂੰ ਮੈਨੂੰ ਕੋਈ ਦਾਲ ਸਬਜ਼ੀ ਲਿਆ ਦੇ, ਜੇ ਉਹ ਟਾਈਮ ਨਾਲ ਕੰਮ ਨਿਬੇੜ ਲੈ ਸੋਹਣਾ ਲੱਗੂਗਾ ਘਰ।
ਉਹ ਕੋਈ ਗੱਲ ਨਹੀਂ ਮਾਂ, ਭੈਣ ਕਿਹੜਾ ਪਹਿਲੀ ਵਾਰ ਆਉਂਦੀ ਹੈਗੀ, ਰੋਟੀ ਪਾਣੀ ਉਹ ਹਰਸ਼ ਬਣਾ ਦੂਗੀ।
ਮੈਂ ਭਾਈ ਉਹਨੂੰ ਠਾ ਦੇ, ਪਈ ਪਈ ਥੋੜੀ ਤੜਕਾ ਲਾ ਦੂਗੀ, ਜੇ ਕੋਈ ਕੰਮ ਨੂੰ ਹੱਥ ਪਾਊਗੀ ਫੇਰ ਕੰਮ ਨਿਬੜਨਗੇ। ਉਹੀ ਗੱਲ ਆ, ਧੀ ਮੇਰੀ ਘਰੇ ਆ ਜੂਗੀ।
ਉਹ ਮਾਂ, ਠਾ ਦੂੰਗਾ, ਬਣਾ ਦੂਗੀ, ਕਿਹੜਾ ਬਰਾਤ ਨੇ ਆਉਣਾ ਹੈ, ਬਰਾਤ ਨੂੰ ਰੋਟੀ ਬਣਾਉਣੀਆਂ ਨਹੀਂਗੀਆਂ।
ਵੀ ਚਾਹੇ ਬਰਾਤ ਨੇ ਨਹੀਂ ਆਉਣਾ, ਉਹ ਕਿਹੜਾ ਰੋਜ਼ ਆਉਂਦੀ ਹੈਗੀ, ਮਸਾਂ ਮਸਾਂ ਆਉਂਦੀ ਹੈਗੀ। ਨਾ ਨਾ ਕੋਈ ਦਾਲ ਸਬਜ਼ੀ ਲਿਆ ਦੇ।
ਮਾਂ, ਸਾਗ ਬਣਿਆ ਪਿਆ, ਸਾਗ ਨੂੰ ਤੜਕਾ ਲਾ ਦੀ, ਤੇ ਮੈਂ ਗਾਜਰਾਂ ਖੇਤੋਂ ਪੱਟ ਕੇ ਲਿਆਇਆ ਸੀਗਾ, ਇੱਕ ਗਾਜਰਾਂ ਬਣਾ ਦੇ ਨਾਲ ਤੁਸੀਂ।
ਨਾ ਲੈ ਜੇ ਤੁਹਾਡੀ ਸ਼ਰਮ, ਜਦੋਂ ਤੁਸੀਂ ਜਾਂਦੇ ਹੋ ਸਾਨੂੰ ਕਿਹੜਾ ਦਾਲ ਸਬਜ਼ੀ ਕੋਈ ਚੱਜ ਦੀ ਨਹੀਂ ਬਣਾ ਕੇ ਖਵਾਉਂਦੀ, ਗਾਜਰਾਂ ਖਵਾ ਦਿੰਦੀ ਜਾਂ ਸਾਗ ਨੂੰ ਤੜਕਾ ਲਾਉਂਦੀ ਆ।
ਓਏ ਮਾਂ, ਰਿਸ਼ਤੇਦਾਰ ਕੋਈ ਰੋਟੀ ਪਾਣੀ ਥੋੜੀ ਬੈਠਾ ਹੁੰਦਾਗਾ।
ਭਾਈ ਮੈਨੂੰ ਨਹੀਂ ਪਤਾ, ਆਲੂ ਮਟਰ ਬਣਾ ਦਿੰਦੇ ਆਗੇ, ਨਹੀਂ ਨਾ ਮੈਨੂੰ ਪਨੀਰ ਹੀ ਲਿਆ ਦੇ, ਮ- ਆਲੂ ਕੌਣ ਖਾਂਦਾਗਾ, ਬੈ ਦਾ ਘਰ ਹੈਗਾ, ਪਨੀਰ ਲਿਆ ਦੇ, ਭੋਰਾ ਪਨੀਰ ਦਾ ਪਾ ਦੂੰ ਮੈਂ।
ਪਨੀਰ ਬਹੁਤ ਮਹਿੰਗਾ ਹੋ ਰਿਹਾ ਮਾਂ, ਅੱਸੀ ਰੁਪਏ ਪਾਈਆ ਪਨੀਰ ਆ। ਉਹ ਘਰੇ ਸਬਜ਼ੀ ਪਈ ਆ ਸਾਰੀ, ਕਿਉਂ ਫਜ਼ੂਲ ਦੇ ਖਰਚੇ ਕਰਦੇ ਨੇ ਤੁਸੀਂ?
ਜੇ ਮਟਰ ਮਹਿੰਗੇ ਹੋਏ ਪਏ ਨੇ, ਮੇਰੀ ਧੀ ਨੂੰ ਲਿਆ ਕੇ ਨਾ ਖਵਾਵਾਂ ਮੈਂ ਕੁਛ? ਐਨੇ ਜੋਗਰੀ ਤਾਂ ਮੈਂ ਹੈਗੀ ਆਂਗੀ।
ਉਹ ਮਾਂ, ਕੋਈ ਗੱਲ ਨਹੀਂ, ਮੈਂ ਲਿਆ ਦੇਣਾ, ਠੀਕ ਆ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਗਈ। ਹਰਸ਼, ਇੱਥੇ ਬਟੂਆ ਪਿਆ ਸੀ ਮੇਰਾ ਯਾਰ।
ਕਿੱਥੇ ਚੱਲੇ ਹੋ ਸੁੱਖ ਤੁਸੀਂ?
ਉਹ ਕੁਛ ਨਹੀਂ, ਭੈਣ ਆਉਂਦੀ ਆ ਅਮਨ, ਠੀਕ ਆ, ਤੇ ਪਨੀਰ ਲੈ ਕੇ ਆਉਣਾ ਕੁਛ ਮੈਂ।
ਪਨੀਰ ਨੂੰ ਕੀ ਆ, ਘਰੇ ਦਾਲਾਂ ਪਈਆਂ ਨੇ ਇੰਨੀਆਂ, ਉਹ ਬਣਾ ਲਾਂਗੇ।
ਉਹ ਚੱਲ ਕੋਈ ਗੱਲ ਨਹੀਂ, ਮਾਂ ਨੇ ਕਿਹਾ ਹੈਗਾ, ਹੁਣ ਤੁਸੀਂ ਸਵੇਰੇ ਸਵੇਰੇ ਲੜਨ ਨਾ ਬਹਿ ਜਾਓ, ਠੀਕ ਆ।
ਪੰਦਰਾਂ ਦਿਨਾਂ ਬਾਅਦ ਤਾਂ ਆਈ ਰਹਿੰਦੀ ਐ, ਇਹਨੂੰ ਚਾਹੀਦਾ ਮਟਰ ਪਨੀਰ। ਸਾਡੇ ਬਾਰੇ ਤਾਂ ਤੇਰੀ ਮਾਂ ਕਹੂਗੀ ਦਾਲ ਬਣਾ ਲਓ, ਅਸੀਂ ਦਾਲਾਂ ਜੋਗੀ ਰਹਿ ਗਏ, ਉਹਨੂੰ ਪਨੀਰ ਖਵਾਓ ਆਈ ਨੂੰ।
ਨੀ ਕੁੜੀਏ, ਇੱਥੇ ਹੱਥ ਮਾਰੀ ਜਾਵੇਂਗੀ, ਕੋਈ ਕੰਮ ਨੂੰ ਹੱਥ ਪਾ ਲਾ। ਅਮਨ ਨੇ ਆਉਣਾਗਾ ਨਾ, ਇਹ ਦਾਲ ਸਬਜ਼ੀ ਨਾ ਐਤਕੀ ਵਧੀਆ ਜੀ ਬਣਾ ਦੀ, ਅੱਗੇ ਵਾਂਗੂ ਨਹੀਂ ਡੁੱਕਰ ਪਾਣੀ ਬਣਾ ਦੇ ਕਿਤੇ। ਮੇਰੀ ਗੱਲ ਧਿਆਨ ਨਾਲ ਸੁਣ ਲਾ।
ਲੈ, ਮੈਂ ਮੰਮੀ ਨੂੰ ਕੁਛ ਕਿਹਾ? ਬਿਨਾਂ ਮਤਲਬ ਦੀ ਆ ਕੇ ਮੇਰੇ ਗਲ ਪੈ ਗਏ।
ਲੈ ਸਬਜ਼ੀ ਤਾਂ ਬਣ ਗਈ, ਪਤਾ ਨਹੀਂ ਕਿਹੋ ਜਿਹੀ ਬਣੀ ਹੋਊਗੀ, ਪਰ ਜਿਹੋ ਜਿਹੀ ਬਣੀ ਹੋਵੇ ਇਹਨਾਂ ਮਾਵਾਂ ਧੀਆਂ ਨੇ ਕਿਹੜਾ ਮੈਨੂੰ ਸਲਾਉਣਾ ਹੈ? ਕੋਈ ਨਾ ਕੋਈ ਨੁਕਤਾਚੀਨੀ ਤਾਂ ਕਰਨਗੀਆਂ ਹੀ। ਉਹ ਜੀ ਉਹ ਆ ਜੂਗੀ ਤੇ ਉਹ ਜੀ ਇਹ ਰਲ ਜੂਗੀ ਦੋਵੇਂ।
ਲੈ ਮੇਰੀ ਧੀ ਆ ਗਈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ, ਠੀਕ ਆ?
ਹਾਂ ਮੰਮੀ, ਵਧੀਆ।
ਨਹੀਂ ਕੁੜੇ, ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਤੇਰੇ ਵੀਰੇ ਨੂੰ ਭੇਜ ਦਿੰਦੀ।
ਚੱਲ ਮੰਮੀ, ਫਿਰ ਕੀ ਹੈ ਜੇ ਮੈਂ ਤੁਰ ਕੇ ਆ ਗਈ, ਨੇੜੇ ਜੇ ਤਾਂ ਹੈਗਾ ਗਾ।
ਨੇੜੇ ਜੇ ਤਾਂ ਹੈਗਾਗਾ, ਮੈਂ ਆਇਆਗਾ, ਅਗਲਾ ਕਹਿਣਗੇ ਵੀ ਕੁੜੀ ਕੱਲੀ ਆਉਂਦੀ ਹੈਗੀ।
ਚੱਲ ਕੋਈ ਨਾ ਮੰਮੀ, ਤੇ ਨਾਲੇ ਭਾਬੀ ਦੀ ਨੀ ਮੰਮੀ ਕਿੱਥੇ ਆ?
ਭਾਬੀ ਪੁੱਤ ਤੇਰੀ ਇੱਥੇ ਹੀ ਹੋਊਗੀ, ਤੈਨੂੰ ਪਤਾ ਗਾ ਹਰ ਇੱਕ ਕੰਮ ਤੇ ਜੋਤਾ ਲਾ ਦਿੰਦੀ ਹੈਗੀ, ਐ ਨਹੀਂ ਹੈਗਾ ਵੀ ਸੁਨੇਹਾ ਕੰਮ ਨਿਬੇੜ ਲਾ।
ਕਿਉਂ, ਕੀ ਹੋ ਗਿਆ ਮੰਮੀ?
ਹੋਣਾ ਕੀ ਹੈਗਾ, ਕੰਮ ਹੀ ਨਹੀਂ ਨਿਬੇੜਨਾ ਚਾਹੁੰਦੀ ਹੈਗੀ।
ਚੱਲ ਕੋਈ ਗੱਲ ਨਹੀਂ ਮੰਮੀ, ਉਹਦਾ ਘਰ ਆਪੇ ਕਰੀ ਜਾਊਗੀ ਕੰਮ, ਤੁਸੀਂ ਕਿਉਂ ਬੋਲਦੇ ਹੁੰਨੇ ਹੋ?
ਪੁੱਤ ਬੋਲਾਂ ਨਾ ਤਾਂ ਕਰਾਂ ਦੱਸ ਕੀ, ਜੇ ਧੀ ਪੁੱਤ ਆਪ ਕੰਮ ਕਰ ਲੇ ਜਮਾ ਨਾ ਮੈਂ ਬੋਲਾਂ।
ਚੱਲ ਮੰਮੀ, ਕੋਈ ਨਾ, ਆਪੇ ਕਰ ਲੂਗੀ।
ਲੈ ਮੰਮੀ ਵੀ ਆਉਣ ਸਾਰ ਦੀਦੀ ਨੂੰ ਭੜਕਾਉਣ ਲੱਗ ਗਏ।
ਦੇਖ ਲੈ ਕਿਹੜਾ ਵੇਲਾ ਹੋ ਗਿਆ, ਐ ਹੈਗਾ ਵੀ ਚਾਹ ਪਾਣੀ ਫੜਾ ਦਾਂ ਮੈਂ, ਉੱਥੇ ਹੀ ਬੈਠੀ ਆ, ਚਿਰਲ ਚਿਰਲ ਬਾਹਲਾ ਕਰਦੀ ਆ।
ਚੱਲ ਕੋਈ ਨਾ ਮੰਮੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਭਾਬੀ, ਹੋਰ ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ।
ਆ ਲਓ ਚਾਹ ਪੀ।
ਨਹੀਂ ਨਾ ਤੇਰੇ ਵੀਰੇ ਨੇ ਸਾਰਾ ਕੁਝ ਲਿਆ ਕੇ ਦਿੱਤਾ, ਬਿਸਕੁਟ ਕੱਪਾ, ਐ ਨਹੀਂ ਹੈਗਾ ਵੀ ਉਹ ਵੀ ਫੜਾ ਜਾ, ਕੱਲੀ ਰੁੱਖੀ ਚਾਹ ਮੱਥੇ ਮਾਰੀ।
ਚੱਲ ਕੋਈ ਨਾ ਮੰਮੀ, ਫਿਰ ਕੀ ਹੋ ਗਿਆ ਨਾ, ਮੈਂ ਕਿਹੜਾ ਪਹਿਲੀ ਵਾਰ ਆਈ ਆ।
ਉਹ ਤਾਂ ਪਹਿਲੀ ਵਾਰ ਆਉਣ ਦੀ ਗੱਲ ਨਹੀਂ, ਧੀਆਂ ਦਾ ਘਰ 'ਚ ਹੱਕ ਨਹੀਂ ਹੈਗਾ।
ਚੱਲ ਕੋਈ ਨਾ ਮੰਮੀ, ਤੁਸੀਂ ਹੀ ਨਾ ਬੋਲਿਆ ਕਰੋ। ਚਲੋ ਮੰਮੀ, ਬਾਕੀ ਗੱਲਾਂ ਛੱਡੋ, ਇਹ ਦੱਸੋ ਵੀਰੇ ਵਰਗੇ ਵਧੀਆ ਨੇ ਸਾਰੇ?
ਨੀ ਧੀਏ, ਜਿੰਨਾ ਚਿਰ ਮੁੰਡਾ ਵਿਆਹਿਆ ਨਹੀਂ ਜਾਂਦਾ ਓਨਾ ਚਿਰ ਹੀ ਆ ਕਿ ਮਾਂ ਦਾ ਗਾ, ਜਦੋਂ ਵਿਆਹਿਆ ਗਿਆ ਉਹ ਤਾਂ ਤੀਵੀਂ ਦੀ ਜਾੜ 'ਚ ਬੋਲਦਾ ਗਾ। ਹੁਣ ਤਾਂ ਜਿਹੜਾ ਕੁਛ ਉਹ ਕਹਿ ਦਿੰਦੀ ਆ ਉਵੇਂ ਜੁੱਕਰੀ ਕਰਦਾ ਗਾ।
ਚੱਲ ਮੰਮੀ ਕੋਈ ਨਾ, ਤੁਸੀਂ ਨਾ ਬਲੱਡ ਵਧਾਇਆ ਕਰੋ, ਉਹਨਾਂ ਦਾ ਘਰ ਕਰੀ ਜਾਣ ਦੇ ਜਿਹੜਾ ਕੁਛ ਕਰਦੇ ਆ।
ਮੈਂ ਤਾਂ ਤੈਨੂੰ ਐਂ ਪੁੱਛਦੀ ਆ, ਇਹ ਗੱਲਾਂ ਤਾਂ ਛੱਡ, ਤੂੰ ਰਹੇਂਗੀ ਹੁਣ?
ਨਾ ਮੰਮੀ, ਰਹਿ- ਕਿੱਥੇ ਸਰਦਾਗਾ, ਜਾਊਂਗੀ ਅੱਜ ਤਾਂ ਮੈਂ।
ਮੈਨੂੰ ਤਾਂ ਐਂ ਸੀ ਵੀ ਦੋ ਦਿਨ ਮੇਰੇ ਕੋਲੇ ਲਾ ਕੇ ਜਾਵੇਂਗੀ।
ਨਹੀਂ ਮੰਮੀ, ਮੈਂ ਤਾਂ ਤਾਂ ਆ ਗਈ ਸੀ, ਮਾਂ ਤੁਸੀਂ ਫਿਰ ਫੋਨ ਕਰੀ ਜਾਓਗੇ, ਮੈਂ ਚੱਲ ਇੱਕ ਵਾਰੀ ਮੰਮੀ ਨੂੰ ਜਾ ਕੇ ਮਿਲ ਆਉਣੀ ਆ।
ਚੱਲ ਪੁੱਤ, ਐ ਨਹੀਂ ਆ ਧੀਆਂ ਦਾ ਪਾਸਾ ਥੱਲੇ ਆ ਜਾਂਦਾ, ਜਦੋਂ ਤੂੰ ਆ ਜਾਂਦੀ ਆ ਨਾ ਮੈਨੂੰ ਤਾਂ ਸੁੱਖ ਦਾ ਸਾਹ ਆ ਜਾਂਦਾਗਾ। ਨਹੀਂ ਉਹੀ ਗੱਲ ਆ, ਮੈਂ ਤਾਂ ਆਸੇ-ਪਾਸੇ ਦੇਖੀ ਜਾਂਦੀ ਹੈਗੀ। ਲੈ ਮੈਨੂੰ ਲੱਗਦਾ ਬਾਹਰ ਫੇਰ ਕੁਛ ਭੰਨ ਭੁੰਨ ਦਿੱਤਾ, ਇਹਨੂੰ ਦੇਖਣ ਦੇ ਪਹਿਲਾਂ।
ਨਾ ਭਾਂਡੇ ਭੰਨੀ ਜਾਂਦੀ ਆ, ਇਹ ਤੇਰੇ ਪੇਕਿਆਂ ਤੋਂ ਆਏ ਆਗੇ?
ਮੰਮੀ ਜੀ, ਮੈਂ ਕਿਹੜਾ ਜਾਣ ਕੇ ਡੇਗੇ ਨੇ?
ਨੇ ਮੈਨੂੰ ਪਤਾ ਹੀ ਆ, ਜਿਹੜੀ ਚੀਜ਼ ਹੋਵੇ ਥੱਲੇ ਮਾਰਦੀ ਹੈਗੀ, ਸਾਰੇ ਗਲਾਸਾਂ ਦੇ ਚਿੱਬ ਪਾਏ ਪਏ ਨੇ।
ਫਿਰ ਤੁਸੀਂ ਆਪ ਕਰ ਲਿਆ ਕਰੋ ਕੰਮ, ਮੈਨੂੰ ਕਿਉਂ ਕਹਿਣੇ ਹੁੰਨੇ ਆ?
ਲੈ ਲੱਗਦਾ ਫੇਰ ਪੈ ਗਿਆ ਕਲੇਸ਼ ਇਹਨਾਂ ਦਾ ਤਾਂ। ਲੋਕ ਸਵੇਰੇ ਉੱਠ ਕੇ ਰੱਬ ਦਾ ਨਾਂ ਲੈਂਦੇ ਨੇਗੇ, ਇਹ ਲੜਾਈ ਕਰਦੀਆਂ ਨੇਗੀਆਂ। ਚੱਲ ਦੇਖਦਾ ਜਾ ਕੇ ਕੀ ਯੁੱਧ ਛੇੜ ਰੱਖਿਆ ਇਹਨਾਂ ਨੇ ਸਵੇਰੇ।
ਜਿੰਨੇ ਭਾਂਡੇ ਦੇਖ ਸਾਰਿਆਂ 'ਚ ਚਿੱਬ, ਧਿਆਨ ਨਾਲ ਕੰਮ ਕਰ ਲਿਆ ਕਰ।
ਮਾਂ, ਕੀ ਗੱਲ ਹੋ ਗਈ? ਸਵੇਰੇ ਸਵੇਰੇ ਕਿਉਂ ਰੌਲਾ ਪਾਇਆ ਤੁਸੀਂ ਨੇ?
ਵੇ ਭਾਈ ਸਾਰੇ ਭਾਂਡੇ ਚਿੱਬੇ ਕਰ ਰੱਖੇ ਨੇ, ਜੇ ਕੋਈ ਰਿਸ਼ਤੇਦਾਰ ਆਉਂਦਾ ਤਾਂ ਐ ਚਿੱਬੇ ਕਿੱਬਿਆਂ 'ਚ ਰੋਟੀਆਂ ਖਵਾਇਆ ਕਰਾਂਗੇ।
ਨਾ ਹਰਸ਼, ਤੂੰ ਦੇਖ ਕੇ ਨਹੀਂ ਕੰਮ ਕਰ ਸਕਦੀ?
ਸੁਖ, ਜੇ ਇੱਕ ਵਾਰੀ ਮੇਰੇ ਤੋਂ ਭਾਂਡਾ ਡਿੱਗ ਗਿਆ ਤਾਂ ਮੰਮੀ ਵਾਰੀ-ਵਾਰੀ ਮੈਨੂੰ ਸੁਣਾਈ ਜਾਂਦੇ ਨੇ।
ਤੁਸੀਂ ਸ਼ਰਮ ਕਰ ਲਓ ਮਾੜੀ ਮੋਟੀ, ਸਵੇਰ ਦਾ ਟਾਈਮ ਆਗਾ, ਆਂਢ ਗੁਆਂਢ ਵਾਲੇ ਲੋਕ ਕੀ ਕਹਿਣਗੇ ਤੁਹਾਨੂੰ?
ਇਹਨੂੰ ਨਾ ਕਹੀ, ਮੈਨੂੰ ਹੀ ਕਹੀ ਜਾਈ।
ਓਏ ਮਾਂ, ਤੂੰ ਤਾਂ ਸਮਝ, ਤੂੰ ਤਾਂ ਸਿਆਣੀ ਆ ਫਿਰ। ਅਰੇ ਜਹੀ ਹੈਗੀ ਹੈਗੀ ਆ, ਤੈਨੂੰ ਪਤੀ ਆ ਹੁਣ ਇਹਦਾ।
ਸਾਰੇ ਮੈਨੂੰ ਹੀ ਕਹਿੰਦੇ ਨੇ, ਇਹਨੂੰ ਨਾ ਰੋਕਿਓ ਕਦੇ ਆਪਦੀ ਮਾਂ ਨੂੰ।
ਬਸ ਆਹ ਤੈਨੂੰ ਕਹਿੰਦਾ, ਤੂੰ ਇਹਨੂੰ ਕਹਿ ਦਿਆ ਕਰ।
ਮੈਂ ਹੀ ਮਾੜੀ ਲੱਗਦੀ ਆ ਸੋਨੂੰ?
ਉਹ ਚਲੋ ਕੰਮ ਕਰ ਲਓ ਯਾਰ ਉਹਦਾ, ਠੀਕ ਆ।
ਜੇ ਤੁਹਾਨੂੰ ਮੇਰਾ ਕੰਮ ਕੀਤਾ ਨਹੀਂ ਪਸੰਦ ਆਉਂਦਾ ਨਾ, ਤਾਂ ਆਪਦਾ ਆਪੇ ਕਰ ਲਿਆ ਕਰੋ ਕੰਮ।
ਹਰਸ਼, ਕੰਮ ਕਰ ਲਾ, ਠੀਕ ਆ।
ਮੈਂ ਤਾਂ ਕਰ ਹੀ ਲੈਣਾ ਕੰਮ।
ਚੱਲ ਮੈਂ ਤੂੰ ਵੀ ਕੰਮ ਕਰ ਲਾ ਯਾਰ।
ਦੇਖ ਲੈ ਬੋਲਦੀ ਕਿੰਨਾ ਕੀ।
ਆ ਲਓ ਸੁਖ ਚਾਹ। ਨਾਲੇ ਮੇਰੀ ਗੱਲ ਸੁਣੋ ਤੁਸੀਂ, ਆ ਮੇਰੇ ਤੋਂ ਨੀ ਨਿੱਤ ਦੇ ਕੰਜਰ ਕਲੇਸ਼ ਚ ਰਿਹਾ ਜਾਂਦਾ।
ਹਰਸ਼, ਤੂੰ ਵੀ ਮੇਰੀ ਗੱਲ ਸੁਣ ਲਾ, ਤੂੰ ਵੀ ਮੰਮੀ ਦੇ ਮੂਹਰੇ ਬਹੁਤ ਬੋਲਦੀ ਆ। ਸਿਆਣੇ ਕਹਿੰਦੇ ਆ, ਇੱਕ ਚੁੱਪ ਸੌ ਨੂੰ ਹਰਾਵੇ। ਨਾਲੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ, ਦੋਵੇਂ ਹੱਥਾਂ ਨਾਲ ਵੱਜਦੀ ਹੁੰਦੀ ਆ।
ਸੁਖ, ਤਾੜੀ ਦੀ ਗੱਲ ਨੀ ਗੀ, ਇੱਕ ਗਲਾਸ ਹੀ ਡਿੱਗ ਗਿਆ ਸੀ ਮੇਰੇ ਤੋਂ, ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ, ਤੇਰੇ ਪੇਕਿਆਂ ਤੋਂ ਨਹੀਂ ਆਇਆ ਗਲਾਸ। ਫਿਰ ਕੀ ਹੋ ਗਿਆ ਮੇਰੇ ਪੇਕਿਆਂ ਤੋਂ ਨਹੀਂ ਆਇਆ, ਮੈਂ ਕਿਹੜਾ ਜਾਣ ਕੇ ਡਿੱਗ ਗਿਆ ਸੀਗਾ ਉਹ।
ਉਹ ਚੱਲ ਕੋਈ ਗੱਲ ਨਹੀਂ, ਗੁੱਸੇ 'ਚ ਸੌ ਗੱਲ ਕਹੀ ਜਾਂਦੀ ਆ।
ਸੁਖ, ਗੁੱਸੇ 'ਚ ਗੱਲ ਕਹੀ ਤਾਂ ਜਾਂਦੀ ਹੈ, ਪਰ ਵਾਪਸ ਮੂੰਹ 'ਚ ਨਹੀਂ ਪੈਂਦੀ ਗੀ ਉਹ ਗੱਲ। ਤੇ ਮੇਰੀ ਗੱਲ ਸੁਣੋ, ਜਦੋਂ ਆਪਣਾ ਰਿਸ਼ਤਾ ਹੋਇਆ ਸੀ ਉਦੋਂ ਤਾਂ ਮੰਮੀ ਕਹਿੰਦੇ ਸੀਗੇ ਮੈਨੂੰ ਕੁਛ ਨਹੀਂ ਚਾਹੀਦਾ, ਬਸ ਤਿੰਨੇ ਲੀੜਿਆਂ 'ਚ ਕੁੜੀ ਚਾਹੀਦੀ ਹੈ। ਤੇ ਹੁਣ ਜੇ ਮੇਰੇ ਤੋਂ ਇੱਕ ਗਲਾਸ ਡਿੱਗ ਗਿਆ ਤਾਂ ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ। ਤੇ ਦੋ ਦਿਨਾਂ ਨੂੰ ਜੇ ਹੋਰ ਕੋਈ ਵੱਡੀ ਗੱਲ ਹੋ ਗਈ ਫੇਰ ਕੀ ਤੁਹਾਨੂੰ ਲੱਗਦਾ ਮੰਮੀ ਚੁੱਪ ਬਹਿ ਜਾਣਗੇ?
ਹਰਸ਼, ਇਹ ਕਹੀਆਂ ਗੱਲਾਂ ਕਰਨ ਲੱਗੀ ਤੂੰ, ਤੂੰ ਕਿਹੜੇ ਪਾਸੇ ਨੂੰ ਚੱਲ ਪਈ?
ਸੁਖ, ਮੇਰਾ ਕੋਈ ਦਿਮਾਗ ਨਹੀਂ ਖਰਾਬ ਜੋ ਮੈਂ ਆਪ ਜੀਆਂ ਗੱਲਾਂ ਕਰੂੰਗੀ। ਤੁਸੀਂ ਆਪ ਮਜਬੂਰ ਕਰਦੇ ਹੋ ਮੈਨੂੰ ਬੋਲਣ ਤੇ, ਤੁਸੀਂ ਆਪ ਹੀ ਮੇਰਾ ਮੂੰਹ ਖੁਲਾਉਣੇ ਹੋ।
ਹਰਸ਼, ਤੂੰ ਟੈਨਸ਼ਨ ਨਾ ਲੈ, ਠੀਕ ਆ। ਮੈਂ ਸ਼ਾਮ ਨੂੰ ਮੰਮੀ ਨਾਲ ਗੱਲ ਕਰਦਾ, ਨਾਲੇ ਮੰਮੀ ਦਾ ਸ਼ਾਮ ਤੱਕ ਗੁੱਸਾ ਠੰਡਾ ਹੋ ਜਾਊਗਾ।
ਮੈਨੂੰ ਨਹੀਂ ਲੱਗਦਾ ਮੰਮੀ ਦਾ ਗੁੱਸਾ ਠੰਡਾ ਹੋਊਗਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਮੀ ਸ਼ਾਂਤ ਹੋ ਜਾਊਗਾ ਆਪੇ ਹੱਥ ਨੇ। ਮੰਮੀ ਜੀ, ਮੇਰੀ ਗੱਲ ਸੁਣੋ ਤੁਸੀਂ।
ਕੀ ਆ, ਸੁਣਾ ਗੱਲ।
ਸਵੇਰੇ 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 ਹਰਸ਼ ਦੇ ਪੇਕਿਆਂ ਨੂੰ ਤੁਸੀਂ ਕੀ ਗੱਲ ਕਹੀ ਆ?
ਲੈ, ਮੈਂ ਕੀ ਕਹਤਾ? ਜਦੋਂ ਜੀ ਕਰੇ ਉਹਦੀ ਭਾਂਡੇ ਭੰਨ ਦਿੰਦੀ ਹੈਗੀ।
ਉਹ ਮੰਮੀ ਜੀ, ਫਿਰ ਕੀ ਹੋਇਆ? ਗਲਾਸ ਹੀ ਸੀਗਾ ਇੱਕ, ਫਿਰ ਕੀ ਹੋਇਆ, ਫੁੱਟ ਗਿਆ ਜੀ।
ਕਹਿੰਦਾ ਗਲਾਸ ਹੀ ਸੀਗਾ, ਗਲਾਸ ਕਿਹੜਾ ਉਹੀ ਬਣਦਾਗਾ?
ਮੰਮੀ, ਫਿਰ ਤੁਸੀਂ ਹੀ ਬੋਲਣ ਲੱਗੇ, ਸੋਚਿਆ ਕਰੋ ਨਾ ਮਾੜਾ ਮੋਟਾ। ਉਹਦੇ ਪੇਕਿਆਂ ਦਾ ਕੀ ਕਸੂਰ ਹੈ ਇਹ 'ਚ? ਵੀ ਪੇਕਿਆਂ ਤੇ ਜਾਣ ਦੀ ਕੀ ਲੋੜ ਸੀ ਤੁਹਾਨੂੰ?
ਨਾ ਤੈਨੂੰ ਤੜਕੇ ਸਿਖਾ ਕੇ ਭੇਜਤਾ ਤੀਵੀਂ ਨੇ?
ਉਹ ਮਾਂ, ਮੈਨੂੰ ਕਿਸੇ ਨੇ ਕੁਝ ਨਹੀਂ ਸਿਖਾਇਆ, ਠੀਕ ਆ? ਮੈਂ ਸਿਰਫ ਇੱਕ ਤੈਨੂੰ ਸਮਝਾਉਣ ਆਇਆ ਹੈਗਾ।
ਅੱਛਾ, ਮੈਂ ਕੋਈ ਕਮਲੀ ਤੁਰੀ ਫਿਰਦੀ ਹੈਗੀ ਵੀ ਮੈਨੂੰ ਅਕਲ ਹੀ ਨਹੀਂ ਜਿਹੜਾ ਮੈਂ ਐਡਾ ਘਰ ਬੰਨਤਾ।
ਉਹ ਮਾਂ, ਸਾਰਾ ਕੁਝ ਹੱਕ ਬਣਦਾ, ਠੀਕ ਆ ਤੇਰਾ। ਤਾਂ ਗੱਲ ਤਾਂ ਇਹ ਆ, ਉਹਦੇ ਪੇਕਿਆਂ ਤੱਕ ਜਾਣ ਦੀ ਕੀ ਲੋੜ ਸੀ ਤੈਨੂੰ? ਵੀ ਤੇਰੇ ਪੇਕਿਆਂ ਤੋਂ ਨਹੀਂ ਭਾਂਡੇ ਆਏ, ਹੁਣ ਭਾਂਡੇ ਕਿਸੇ ਹੁਣ ਬੈਠੀ ਆ ਤੂੰ ਉਹਨੂੰ।
ਲੈ, ਜੇ ਕਹਾ ਨਾ ਤਾਂ ਦੱਸ ਹੋਰ ਕੀ ਕਹਾ, ਜਦੋਂ ਕੰਮ ਹੀ ਉਹ ਇਹੋ ਜਿਹੇ ਕਰਦੀ ਹੈਗੀ।
ਮਾਂ, ਗੱਲ ਤਾਂ ਇਨਸਾਨ ਤੋਂ ਹੀ ਹੁੰਦੀ ਆ, ਫੇਰ ਕੀ ਹੋ ਗਿਆ ਤੂੰ ਭਾਂਡੇ ਤੇ ਡਿੱਗ ਗਏ?
ਭਾਂਡੇ ਡਿੱਗ ਗਏ ਨਹੀਂ, ਜੇ ਡਿੱਗ ਜਾਂਦੇ ਤਾਂ ਹੋਰ ਗੱਲ ਸੀ। ਭਾਂਡੇ ਭੰਦੀ ਆ ਉਹ, ਜਾਣ ਬੁੱਝ ਕੇ ਕਰਦੀ ਹੈਗੀ। ਜੇ ਉਹਦੇ ਪੇਕਿਆਂ ਤੋਂ ਆਏ ਹੋਣ ਨਾ ਤਾਂ ਸਮਾਰ ਸਮਾਰ ਕੇ ਰੱਖੇ। ਉਹ ਗੱਲ ਕਰ, ਮੈਂ ਬਣਾਏ ਨੇ।
ਮਾਂ, ਤੁਹਾਡੇ ਨਾਲ ਨਹੀਂ ਕੋਈ ਬਹਿਸ ਕਰ ਸਕਦਾ, ਠੀਕ ਆ? ਨਾ ਤਾਂ ਉਹ ਸਮਝਦੀ ਆ, ਨਾ ਤੂੰ ਸਮਝਦੀ ਹੈਗੀ।